ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਫੀ ਕੇ ਘਰੇ, ਸੁੱਖੇ ਕੇ ਘਰੇ ਜੋ ਲੰਗਰ ਬਣ ਰਿਹਾ ਹੈ, ਇਮਜ ਹਸਪਤਾਲ 'ਚ ਜਾਣਾ ਹੈ, ਉਹ ਤਿਆਰ ਹੋਈ ਜਾਂਦਾ ਹੈ। ਤੇ ਸਾਰੇ ਬੰਦੇ ਨੂੰ ਬੇਨਤੀ ਹੈ, ਜਿਹਨੇ ਜਿਹਨੇ ਤੜਕੇ ਜਾਣਾ ਹੈ ਬਈ ਸਾਢੇ ਕੁ ਅੱਠ ਵਜੇ ਨੂੰ ਇੱਕ ਤਾਂ ਤਿਆਰ ਹੋ ਕੇ ਆ ਜਿਓ। ਇੱਕ ਸਾਰੇ ਬੰਦਿਆਂ ਨੂੰ ਬੇਨਤੀ ਹੈ, ਦੁੱਧ ਤੇ ਲੱਸੀ ਦੀ ਕਿਰਪਾਲਤਾ ਕਰਿਓ, ਜਿਵੇਂ ਜਿਵੇਂ ਵੀ ਹੋਈ ਇੱਥੇ ਸੁੱਖੇ ਕੇ ਘਰੇ ਪਹੁੰਚਦੀ ਕਰ ਦਿਓ। ਗੁਰਵੰਤ ਨੂੰ ਜਿਵੇਂ ਆਖਿਆ ਉੱਥੋਂ ਚੱਕ ਲਾਂਗੇ, ਉਹਦੇ ਘਰੇ ਪਹੁੰਚਦੀ ਕਰਿਓ।
ਬਾਹਰ ਸੁੱਟੀ।
ਇਹੀ ਬੇਨਤੀ ਹੈ, ਸਾਰੇ ਬੰਦੇ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਬਈ ਸਿਵਰੇ ਬਾਈ ਨੇ ਦੱਸ ਦਿੱਤਾ, ਇਹ ਲੋਕ ਆਪਣੀ ਲੜੀ ਚੱਲੀ ਆ ਲੰਗਰਾਂ ਦੀ, ਸੱਤ ਅੱਠਵਾਂ ਲੰਗਰ ਹੋ ਗਿਆ ਇਹ, ਇਮਜ ਹਸਪਤਾਲ ਚੱਲੀ ਜਾਂਦਾ। ਜੇ ਕਿਸੇ ਨੇ ਫੇਰ ਵੀ ਭੈਣ ਭਰਾ ਨੇ ਸੇਵਾ ਕਰਨੀ ਹੋ ਲੰਗਰ ਦੀ, ਫੇਰ ਵੀ ਸਿਵਰੇ ਵਰਗੇ ਬਾਈ ਰੰਗ ਕਨੈਕਟ ਕਰ ਲਿਆ ਕਰਨ ਵੀ ਉੱਥੇ ਚੱਲੀ ਜਾਂਦਾ, ਖੁੱਲੀ ਸੇਵਾ ਚੱਲਦੀ ਆ। ਆਪਾਂ ਬਾਬਾ ਜੀ ਤੋਂ ਟਾਈਮ ਲੈ ਲਿਆ ਕਰਾਂਗੇ, ਆਪਣੀ ਨੂੰ ਤਰੀਕ ਕੋਈ ਨਹੀਂ ਲਿਖਾਈ ਗਈ, ਆਪਣਾ ਖੁੱਲਾ ਸੱਦਾ, ਜਦੋਂ ਕਿ ਆਪਣਾ ਵੀ ਸੇਵਾ ਮਿਲਿਆ ਕਰੂਗੀ। ਜ਼ਰੂਰ ਸੇਵਾ ਸੇਵਾ ਦਾ ਮੌਕਾ ਦਿਆ ਕਰਨ ਭਰਾ ਵੀ ਵਧੀਆ ਲੰਗਰ ਚੱਲਦਾ ਉੱਥੇ, ਕੋਈ ਦੁਖੀ ਬੰਦਾ ਹੀ ਆਉਂਦਾ ਯਾਰ, ਹਰੇਕ ਦੇ ਮੂੰਹ ਦੇ ਲੰਗਰ ਦੀ ਬੁਰਕੀ ਪੈ ਜੇ ਤੇ ਭਲਾ ਹੋ ਜਾਂਦਾ। ਇਹ ਕੰਮ 'ਚ ਹਿੱਸਾ ਜ਼ਰੂਰ ਵੱਧ ਚੜ੍ਹ ਕੇ ਬੰਦਾ ਪਾਵੇ। ਇੱਕ ਦੋ ਲੰਗਰ ਬੁੱਕ ਹੋਏ ਪਏ ਆ, ਜਦੋਂ ਕਿ ਆਪਣੀ ਸੇਵਾ ਮਿਲੇ ਵੀ ਪਹਿਲਾਂ ਲਿਖਾ ਦੇ ਬੰਦਾ, ਜਦੋਂ ਵੀ ਸੇਵਾ ਮਿਲੂਗੀ ਉਸ ਹਿਸਾਬ ਨਾਲ ਆਪਾਂ ਸੇਵਾ ਦਾ ਮੌਕਾ ਜ਼ਰੂਰ ਦੇਵਾਂਗੇ। ਜਿੰਨਾ ਕਿ ਸਮਾਂ ਕੱਢ ਸਕਦਾ ਬੰਦਾ ਸੇਵਾ ਜ਼ਰੂਰ ਕੱਢਿਆ ਕਰੋ ਸਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।